ਰਹਿਣ ਨਾ ਪਾਵੈ ਸੁਰ ਨਰ ਦੇਵਾ। ਪਾਤਸ਼ਾਹ ਮਹਾਰਾਜ ਬਚਨ ਕਰਦੇ ਹਨ ਕਿ ਹੇ ਭਾਈ, ਅਨੇਕਾਂ ਹੀ ਮਨੁੱਖ ਇੱਥੇ ਆਪਣੇ ਆਪ ਨੂੰ ਦੇਵੀ ਮਨੁੱਖ, ਦੇਵਤੇ ਅਖਵਾਉਣ ਵਾਲੇ ਕੋਈ ਵੀ ਨਹੀਂ ਇੱਥੇ ਸਦਾ ਲਈ ਟਿਕੇ ਰਹਿ ਸਕੇ। ਅਸੀਂ ਵੇਖਦੇ ਹਾਂ ਤੇ ਸਰਵਣ ਵੀ ਕਰਦੇ ਹਾਂ, ਪਾਤਸ਼ਾਹ ਜੀਆਂ ਦੇ ਬਚਨ ਵਾਰ-ਵਾਰ ਸਾਹਿਬ ਜੀਆਂ ਨੇ ਸਮਝਾਉਣ ਦਾ ਯਤਨ ਕੀਤਾ ਹੈ। ਮਨੁੱਖ ਇਸ ਸੰਸਾਰ ਦੇ ਵਿੱਚ ਰਹਿੰਦਾ ਹੋਇਆ ਉਸ ਨਿਰੰਕਾਰ ਨੂੰ ਭੁੱਲ ਕੇ ਇਸ ਸੰਸਾਰ ਦੇ ਬੜੇ ਸੁੱਖ ਇਕੱਠੇ ਕਰਦਾ ਹੈ, ਬੜੀ ਮਿਹਨਤ ਕਰਦਾ ਹੈ, ਬੜੀ ਮੁਸ਼ੱਕਤ ਘਾਲ ਕੇ ਇੱਥੇ ਸੰਸਾਰ ਦੇ ਸੁੱਖਾਂ ਨੂੰ ਹਾਸਲ ਕਰਨ ਦਾ ਯਤਨ ਕਰਦਾ ਹੈ। ਪਰ ਪਾਤਸ਼ਾਹ ਕਹਿੰਦੇ, ਜਿਸ ਘਰ ਕੋ ਰਹਿਣਾ ਵਸਣਾ ਸੋ ਘਰ ਚੀਤ ਨਾ ਆਇਓ। ਸੰਸਾਰ ਜਗਤ ਝੂਠਾ ਹੈ, ਪਰ ਜਿਹੜੇ ਘਰ ਦੇ ਵਿੱਚ ਸਦਾ ਵਾਸਤੇ ਰਹਿਣਾ ਹੈ, ਪਾਤਸ਼ਾਹ ਕਹਿੰਦੇ ਉਹ ਘਰ ਚਿੱਤ ਵਿੱਚ ਆਉਂਦਾ ਹੀ ਨਹੀਂ ਹੈ, ਚੇਤੇ ਹੀ ਨਹੀਂ ਆਉਂਦਾ, ਯਾਦ ਹੀ ਨਹੀਂ ਆਉਂਦਾ ਸਾਨੂੰ ਕਿ ਇੱਥੇ ਰਹਿਣਾ ਨਹੀਂ, ਕਿਤੇ ਹੋਰ ਵੀ ਜਾਣਾ ਅਸੀਂ ਨੇ। ਇਸ ਕਰਕੇ ਗੁਰਬਾਣੀ ਨੇ ਸਾਨੂੰ ਸਾਹਿਬ ਸਤਿਗੁਰ ਪਾਤਸ਼ਾਹ ਜੀਆਂ ਨੇ ਪਾਵਨ ਬਚਨਾਂ ਰਾਹੀਂ ਵਾਰ-ਵਾਰ ਸਮਝਾਇਆ। ਤੇ ਸਤਿਗੁਰੂ ਜੀ ਬਚਨ ਕਰਦੇ ਨੇ, ਭਾਈ ਆਪਾਂ ਕਿਹਦੇ ਵਿਚਾਰੇ ਹਾਂ? ਇੱਥੇ ਤੇ ਵੱਡੇ ਵੱਡੇ ਆਏ ਨੇ, ਏਕ ਸਿਵ ਭਏ ਏਕ ਗਏ ਏਕ ਫੇਰ ਭਏ, ਰਾਮਚੰਦਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈ। ਜਿਹੜੇ ਸਮੇਂ ਦੇ ਅਵਤਾਰ ਆਏ ਨੇ ਉਹ ਵੀ ਰਹਿ ਨਹੀਂ ਟਿਕ ਸਕੇ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ, ਜਿਹੜੇ ਦੈਵੀ ਮਨੁੱਖ ਦੇਵਤੇ ਅਖਵਾਉਂਦੇ ਸਨ ਆਪਣੇ ਆਪ ਨੂੰ, ਉਹ ਵੀ ਕਾਲ ਦੇ ਅਧੀਨ ਨੇ। ਕਾਲ ਪਾਏ ਬ੍ਰਹਮਾ ਬਪਤਰਾ, ਕਾਲ ਪਾਏ ਸ਼ਿਵਜੂ ਅਵਤਰਾ, ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਪਾਤਸ਼ਾਹ ਕਹਿੰਦੇ ਜਿਹੜੇ ਵੱਡੇ ਵੱਡੇ ਦੇਵਤੇ ਨੇ ਉਹ ਵੀ ਕਾਲ ਦੇ ਅਧੀਨ ਨੇ, ਸਦਾ ਵਾਸਤੇ ਇਸ ਸੰਸਾਰ ਦੇ ਉੱਪਰ ਟਿਕੇ ਨਹੀਂ ਰਹਿ ਸਕੇ ਹਨ। ਊਠ ਸਿਧਾਰੇ ਕਰ ਮੁਨ ਜਨ ਸੇਵਾ। ਅਨੇਕਾਂ ਆਪਣੇ ਆਪ ਨੂੰ ਰਿਸ਼ੀ ਮੁਨੀ ਅਖਵਾ ਗਏ ਨੇ, ਜਿਨ੍ਹਾਂ ਨੇ ਬੜਾ ਬੜਾ ਸਮਾਂ ਤਪੱਸਿਆ ਕੀਤੀਆਂ ਨੇ। ਅਨੇਕਾਂ ਹੀ ਫਿਰ ਉਹਨਾਂ ਦੀ ਸੇਵਾ ਕਰਕੇ ਜਿਹੜੇ ਉਹ ਵੱਡੇ ਰਿਸ਼ੀ ਮੁਨੀ ਅਖਵਾਉਂਦੇ ਸਨ, ਕਈਆਂ ਨੇ ਸਿੱਧ ਵੀ ਅਖਵਾਇਆ ਹੈ, ਸਵਾਸ ਰੋਕ ਰੋਕ ਕੇ ਆਪਣੀ ਉਮਰ ਤੇ ਵਧਾ ਲਈ ਹੈ, ਪਰ ਸਦਾ ਵਾਸਤੇ ਟਿਕੇ ਨਹੀਂ ਰਹੇ। ਇਸ ਕਰਕੇ ਪਾਤਸ਼ਾਹ ਕਹਿੰਦੇ ਉਹ ਆਪਣੇ ਆਪ ਨੂੰ ਭਾਈ ਰਿਸ਼ੀ ਮੁਨੀ ਅਖਵਾਉਣ ਵਾਲੇ ਤੇ ਅਨੇਕਾਂ ਹੀ ਉਹਨਾਂ ਰਿਸ਼ੀਆਂ ਮੁਨੀਆਂ ਸਿੱਧਾਂ ਦੀ ਸੇਵਾ ਕਰਨ ਵਾਲੇ ਜਗਤ ਤੋਂ ਆਖਰ ਆਪੋ ਆਪਣੀ ਵਾਰੀ ਚਲੇ ਜਾਂਦੇ ਹਨ।
ਜੀਵਤ ਪੇਖੇ ਜਿਨੀ ਹਰ ਹਰ ਧਿਆਇਆ। ਪਾਤਸ਼ਾਹ ਜੀ ਕਹਿੰਦੇ ਆਤਮਿਕ ਜੀਵਨ ਵਾਲੇ, ਸਫਲ ਜੀਵਨ ਵਾਲੇ ਸਿਰਫ ਉਹੀ ਵੇਖੇ ਜਾਂਦੇ ਨੇ ਜਿਨ੍ਹਾਂ ਨੇ ਪਰਮਾਤਮਾ ਦਾ ਸਿਮਰਨ ਕੀਤਾ ਹੈ। ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰੂ ਗੋਬਿੰਦ, ਕਹੋ ਨਾਨਕ ਇਹ ਜਗਤ ਮਹਿ ਕਿਨ ਜਪਿਓ ਗੁਰਮੰਤਰ। ਜਿਨ੍ਹਾਂ ਨੇ ਗੁਰੂ ਦਾ ਮੰਤਰ ਭਾਵ ਸਤਿਗੁਰ ਜੀਆਂ ਦੇ ਚਰਨਾਂ ਨਾਲ ਜੁੜ ਕੇ ਸਤਿਗੁਰ ਜੀਆਂ ਤੋਂ ਨਾਮ ਦੀ ਦਾਤ ਲੈ ਕੇ ਨਾਮ ਜਪਿਆ ਹੈ, ਪਾਤਸ਼ਾਹ ਕਹਿੰਦੇ ਉਹ ਭਾਈ ਆਤਮਿਕ ਜੀਵਨ ਵਾਲੇ, ਸਫਲ ਜੀਵਨ ਵਾਲੇ ਦਿਸੇ ਨੇ ਇਸ ਸੰਸਾਰ ਤੇ। ਜੀਵਤ ਪੇਖੇ ਉਹਨਾਂ ਨੂੰ ਜਿਉਂਦੇ ਵੇਖਿਆ ਜਾ ਸਕਦਾ ਹੈ। ਸਰੀਰ ਕਰਕੇ ਭਾਵੇਂ ਉਹ ਇਸ ਸੰਸਾਰ ਵਿੱਚ ਨਹੀਂ ਹਨ, ਮਰ ਚੁੱਕੇ ਨੇ, ਸਰੀਰ ਮਰ ਚੁੱਕਿਆ ਹੈ, ਪਰ ਅੱਜ ਵੀ ਉਹਨਾਂ ਨੂੰ ਸੰਸਾਰ ਚੇਤੇ ਕਰਦਾ ਹੈ। ਜਿਨ ਸਤਿਗੁਰ ਪੁਰਖ ਮਨਾਇਆ ਤਿਨ ਪੂਜੇ ਸਭ ਕੋਈ। ਅੱਜ ਵੀ ਸੰਸਾਰ ਉਹਨਾਂ ਦੀ ਪੂਜਾ ਕਰਦਾ ਹੈ, ਅੱਜ ਵੀ ਉਹਨਾਂ ਦੀਆਂ ਯਾਦਾਂ ਮਨਾਉਂਦਾ ਹੈ। ਸਾਡੇ ਸਾਹਮਣੇ ਪ੍ਰਮਾਣ ਸਾਨੂੰ ਪ੍ਰਤੱਖ ਦਿਸ ਰਿਹਾ ਹੈ ਕਿ ਮਹਾਂਪੁਰਸ਼ ਬਾਬਾ ਹਰੀਦਾਸ ਜੀ ਭਾਵੇਂ ਇਹ ਸੰਸਾਰ ਤੋਂ ਗਿਆਂ ਨੂੰ ਕਾਫੀ ਸਮਾਂ ਹੋ ਗਿਆ ਹੈ, ਪਰ ਅੱਜ ਵੀ ਉਹਨਾਂ ਨੂੰ ਸਤਿਕਾਰ ਦੇ ਨਾਲ ਪੂਜਿਆ ਜਾਂਦਾ ਹੈ। ਉਹਨਾਂ ਦੇ ਸਥਾਨਾਂ ਤੇ ਮੇਲੇ ਲੱਗਦੇ ਨੇ, ਅੱਜ ਵੀ ਉਹਨਾਂ ਦੀਆਂ ਯਾਦਾਂ ਮਨਾਈਆਂ ਜਾਂਦੀਆਂ ਨੇ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕੀਤਾ ਹੈ, ਉਹ ਇੱਥੇ ਜਿਉਂਦੇ ਵੇਖੇ ਜਾ ਸਕਦੇ ਨੇ। ਜਿਉਂਦੇ ਕਿਵੇਂ? ਆਤਮਿਕ ਜੀਵਨ ਕਰਕੇ ਤੇ ਸਫਲ ਜੀਵਨ ਕਰਕੇ। ਉਹਨਾਂ ਨੇ ਜੀਵਨ ਨੂੰ ਆਪਣੇ ਨੂੰ ਸਫਲਾ ਕੀਤਾ ਹੈ ਨਾਮ ਜਪ ਕੇ। ਤੇ ਪਾਤਸ਼ਾਹ ਕਹਿੰਦੇ ਉਹ ਵੇਖੇ ਜਾਂਦੇ ਹਨ ਭਾਈ ਜਿਨ੍ਹਾਂ ਨੇ ਪ੍ਰਮਾਤਮਾ ਦਾ ਸਿਮਰਨ ਕੀਤਾ ਹੈ। ਸਾਧ ਸੰਗ ਤਿਨੀ ਦਰਸ਼ਨ ਪਾਇਆ ਰਹਾਉ। ਕਿਉਂਕਿ ਪਾਤਸ਼ਾਹ ਕਹਿੰਦੇ ਉਹਨਾਂ ਨੇ ਭਾਈ ਸਾਧ ਸੰਗਤ ਵਿੱਚ ਟਿਕ ਕੇ ਪਰਮਾਤਮਾ ਦਾ ਦਰਸ਼ਨ ਕੀਤਾ ਹੈ। ਸਾਧ ਸੰਗਤ ਵਿੱਚ ਟਿਕਣਾ ਇਹ ਨਹੀਂ ਹੈ ਕਿ ਹੁਣ ਅਸੀਂ ਬੈਠੇ ਹਾਂ, ਅਸੀਂ ਟਿਕੇ ਹੋਏ ਹਾਂ, ਨਹੀਂ। ਟਿਕਣ ਦਾ ਭਾਵ ਹੈ ਜਦੋਂ ਸਾਡਾ ਮਨ ਟਿਕ ਗਿਆ, ਗੁਰੂ ਦੀ ਹਜ਼ੂਰੀ ਵਿੱਚ ਬੈਠੇ ਹਾਂ, ਮਨ ਸਾਡਾ ਜਿਹੜਾ ਹੈ ਉਹ ਗੁਰੂ ਦੇ ਬਚਨਾਂ ਨੂੰ, ਗੁਰੂ ਦੀ ਬਾਣੀ ਨੂੰ ਸੁਣ ਰਿਹਾ ਹੈ। ਤੇ ਕੇਵਲ ਸੁਣਨ ਮਾਤਰ ਹੀ ਨਹੀਂ ਹੈ, ਸੁਣ ਕੇ ਸਤਿਗੁਰਾਂ ਦੇ ਬਚਨਾਂ ਤੇ ਅਮਲ ਵੀ ਕਰ ਰਿਹਾ ਹੈ। ਕਿਉਂਕਿ ਜਿੰਨਾ ਚਿਰ ਅਸੀਂ ਸਤਿਗੁਰਾਂ ਦੇ ਬਚਨਾਂ ਤੇ ਅਮਲ ਨਹੀਂ ਕਰਾਂਗੇ, ਗਿਆਨ ਸਤਿਗੁਰਾਂ ਦਾ ਹਾਸਲ ਨਹੀਂ ਕਰਾਂਗੇ, ਮਨ ਉੱਤੇ ਸਾਡੇ ਅਸਰ ਨਹੀਂ ਹੋਣਾ ਹੈ। ਇਸ ਕਰਕੇ ਸਾਧ ਸੰਗਤ ਵਿੱਚ ਟਿਕ ਕੇ ਜਿਹੜਾ ਭਾਈ ਅਕਾਲ ਪੁਰਖ ਵਾਹਿਗੁਰੂ ਜੀ ਦਾ ਫਿਰ ਨਾਮ ਜਪਦਾ ਹੈ, ਜਿਹੜਾ ਗੁਰੂ ਪਾਤਸ਼ਾਹ ਜੀਆਂ ਦੇ ਚਰਨਾਂ ਦੇ ਨਾਲ ਮਨ ਕਰਕੇ ਜੁੜਦਾ ਹੈ, ਪਾਤਸ਼ਾਹ ਜੀ ਕਹਿੰਦੇ ਉਹ ਭਾਈ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਦਰਸ਼ਨ ਪਾ ਲੈਂਦਾ ਹੈ, ਕਿਉਂਕਿ ਦੂਰ ਤੇ ਹੈ ਨਹੀਂ ਅਕਾਲ ਪੁਰਖ ਵਾਹਿਗੁਰੂ। ਅਸੀਂ ਰੋਜ਼ ਸਰਵਣ ਕਰਦੇ ਹਾਂ ਕਿ ਅਕਾਲ ਪੁਰਖ ਵਾਹਿਗੁਰੂ ਸਾਡੇ ਅੰਦਰ ਹੈ, ਹਿਰਦੇ ਵਿੱਚ ਹੀ ਹੈ। ਤੇ ਇਹਦੇ ਦਰਸ਼ਨ ਕਦੋਂ ਹੋਣੇ? ਜਦੋਂ ਅਸੀਂ ਟਿਕ ਗਏ। ਹੁਣ ਸਾਡਾ ਮਨ ਜਿਹੜਾ ਹੈ ਬਾਹਰ ਦੌੜਿਆ ਰਹਿੰਦਾ ਹੈ, ਇਹਨੂੰ ਚਿੰਤਾ ਬੜੀ ਲੱਗੀ ਰਹਿੰਦੀ ਹੈ, ਕੰਮਾਂ ਕਾਰਾਂ ਦੀ ਚਿੰਤਾ, ਮਾਇਆ ਦੀ ਚਿੰਤਾ, ਧੀਆਂ ਪੁੱਤਰਾਂ ਦੀ ਚਿੰਤਾ, ਪਤਾ ਨਹੀਂ ਕਿੰਨੀਆਂ ਕੁ ਚਿੰਤਾ ਇਕੱਠੀਆਂ ਕਰੀ ਫਿਰਦੇ ਆ। ਇਸ ਕਰਕੇ ਪਾਤਸ਼ਾਹ ਕਹਿੰਦੇ ਜਦੋਂ ਇਹ ਟਿਕ ਗਿਆ, ਸੰਸਾਰ ਨੂੰ ਤਿਆਗ ਕੇ ਨਿਰੰਕਾਰ ਦੇ ਨਾਲ ਜੁੜ ਗਿਆ, ਨਾਮ ਦੇ ਨਾਲ ਜੁੜ ਗਿਆ, ਗੁਰੂ ਦੇ ਗਿਆਨ ਦੇ ਨਾਲ ਜੁੜ ਗਿਆ, ਫਿਰ ਪਾਤਸ਼ਾਹ ਕਹਿੰਦੇ ਭਾਈ ਇਹਨਾਂ ਨੂੰ ਪਰਮਾਤਮਾ ਦਾ ਦਰਸ਼ਨ ਹੁੰਦਾ ਹੈ। ਤੇ ਜਿਨ੍ਹਾਂ ਅਕਾਲ ਪੁਰਖ ਵਾਹਿਗੁਰੂ ਦੇ ਪਿਆਰਿਆਂ ਨੇ ਜੀਵਤ ਪੇਖੇ, ਜਿਨੀ ਹਰ ਹਰ ਧਿਆਇਆ, ਜਿਨ੍ਹਾਂ ਨੇ ਅਕਾਲ ਪੁਰਖ ਦਾ ਸਿਮਰਨ ਕੀਤਾ ਹੈ, ਸਾਧ ਸੰਗ ਤਿਨੀ ਦਰਸ਼ਨ ਪਾਇਆ। ਫਿਰ ਆਪਣੇ ਪਿਆਰੇ ਦੀ ਗੁਰੂ ਦੀ ਸੰਗਤ ਵਿੱਚ ਟਿਕ ਕੇ ਉਸ ਪਰਮਾਤਮਾ ਦਾ ਦਰਸ਼ਨ ਪਾ ਕੀਤਾ ਹੈ। ਰਹਾਉ। ਬਾਦਸ਼ਾਹ ਸਾਹਾ ਵਪਾਰੀ ਮਰਨਾ। ਪਾਤਸ਼ਾਹ ਕਹਿੰਦੇ ਕੋਈ ਕਿੱਡਾ ਵੀ ਵੱਡਾ ਸਾਹ ਹੋਵੇ, ਕਿੱਡਾ ਵੀ ਵੱਡਾ ਵਪਾਰੀ ਹੋਵੇ, ਬਾਦਸ਼ਾਹ ਹੋਵੇ ਸਾਰੀ ਦੁਨੀਆ ਦਾ, ਪਰ ਮੌਤ ਨੂੰ ਨਹੀਂ ਜਿੱਤ ਸਕਦਾ ਹੈ। ਮੌਤ ਨੂੰ ਜਿੱਤਣ ਵਾਲੇ ਬੜੇ ਹੋਏ ਨੇ ਇੱਥੇ, ਰਾਵਣ ਵਰਗੇ ਜਿਨ੍ਹਾਂ ਨੇ ਕਾਲ ਪਾਵੇ ਨਾ ਬੰਨਿਆ, ਹਰਨਾਕਸ਼ ਵਰਗੇ ਜਿਨ੍ਹਾਂ ਨੇ ਇਦਾਂ ਦੇ ਤਪ ਘੋਰ ਤਪ ਕਰਨ ਬਾਅਦ ਵਰ ਲਏ ਕਿ ਮੈਂ ਕਿਸੇ ਤਰੀਕੇ ਨਾਲ ਮੇਰੀ ਮੌਤ ਹੀ ਨਾ ਹੋਵੇ, ਪਰ ਨਹੀਂ, ਮੌਤ ਪਾਤਸ਼ਾਹ ਕਹਿੰਦੇ ਅਟਲ ਸਚਾਈ ਹੈ, ਉਹ ਹਰ ਇੱਕ ਤੇ ਆਉਣੀ ਹੈ। ਇਸ ਕਰਕੇ ਭਾਈ ਚਾਹੇ ਕੋਈ ਕਿੱਡਾ ਵੀ ਵੱਡਾ ਸਾਹ ਹੈ, ਕਿੱਡਾ ਵੀ ਵੱਡਾ ਵਪਾਰੀ ਹੈ, ਕਿੱਡਾ ਵੀ ਵੱਡਾ ਬਾਦਸ਼ਾਹ ਹੈ, ਸਭਨਾਂ ਨੇ ਆਖਰ ਮਰਨਾ ਹੈ। ਜੋ ਦਿਸੈ ਸੋ ਕਲ ਹੈ ਖਰਨਾ। ਪਾਤਸ਼ਾਹ ਜੀ ਕਹਿੰਦੇ ਜਿਹੜਾ ਵੀ ਕੋਈ ਇੱਥੇ ਤੈਨੂੰ ਦਿਸਦਾ ਹੈ, ਚਾਹੇ ਕੁਝ ਵੀ ਵੇਖ ਰਿਹਾ ਇਹਨਾਂ ਅੱਖਾਂ ਦੇ ਨਾਲ, ਪਸ਼ੂ ਪੰਛੀ ਜੋ ਕੁਝ ਵੀ ਨਜ਼ਰ ਆ ਰਿਹਾ ਹੈ, ਮਨੁੱਖ ਨਜ਼ਰ ਆ ਰਹੇ ਨੇ, ਬਨਸਪਤੀ ਵੀ ਨਜ਼ਰ ਆ ਰਹੀ ਹੈ, ਤੇ ਪਾਤਸ਼ਾਹ ਕਹਿੰਦੇ ਇਹਨੇ ਹਰੇਕ ਨੇ ਭਾਈ ਆਖਰ ਇੱਕ ਦਿਨ ਮਰਨਾ ਹੈ। ਜੋ ਦਿਸੈ ਸੋ ਕਲ ਹੈ ਖਰਨਾ। ਜਿਹੜਾ ਵੀ ਕੋਈ ਇੱਥੇ ਦਿਸਦਾ ਹੈ, ਹਰੇਕ ਨੂੰ ਮੌਤ ਨੇ ਲੈ ਜਾਣਾ ਹੈ। ਕੂੜੈ ਮੋਹ ਲਪਟ ਲਪਟਾਨਾ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਮਨੁੱਖ ਝੂਠੇ ਮੋਹ ਦੇ ਵਿੱਚ ਸਦਾ ਹੀ ਫਸਿਆ ਰਹਿੰਦਾ ਹੈ।
ਸਾਨੂੰ ਵਾਰ-ਵਾਰ ਗੁਰਬਾਣੀ ਨੇ ਸਮਝਾਇਆ ਹੈ, ਸੰਸਾਰ ਝੂਠਾ ਹੈ, ਮੋਹ ਸੰਸਾਰ ਦਾ ਝੂਠਾ ਹੈ, ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ। ਕਹਿ ਨਾਨਕ ਥਿਰ ਨਾ ਰਹੈ ਜਿਉ ਬਾਲੂ ਕੀ ਭੀਤ। ਪਾਤਸ਼ਾਹ ਕਹਿੰਦੇ ਸੰਸਾਰ ਸੁਪਨਾ ਹੈ ਤੇ ਇਨਸਾਨ ਮਨੁੱਖ ਇਹ ਸੁਪਨੇ ਰੂਪੀ ਸੰਸਾਰ ਦੇ ਝੂਠੇ ਮੋਹ ਦੇ ਵਿੱਚ ਸਦਾ ਹੀ ਫਸਿਆ ਰਹਿੰਦਾ ਹੈ ਤੇ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਭੁਲਾਈ ਰੱਖਦਾ ਹੈ। ਛੋੜ ਚੱਲਿਆ ਤਾਂ ਫਿਰ ਪਛਤਾਨਾ। ਸਤਿਗੁਰੂ ਜੀ ਕਹਿੰਦੇ ਪਰ ਜਦੋਂ ਫਿਰ ਦੁਨੀਆ ਦੇ ਪਦਾਰਥ ਛੱਡ ਕੇ ਇਹ ਮਨੁੱਖ ਤੁਰਦਾ ਹੈ ਤੇ ਫਿਰ ਪਛਤਾਉਂਦਾ ਹੈ, ਕਿਉਂਕਿ ਇਹਨਾਂ ਵਿੱਚੋਂ ਇੱਕ ਵੀ ਵਸਤੂ, ਇੱਕ ਵੀ ਚੀਜ਼ ਸਾਡੇ ਨਾਲ ਨਹੀਂ ਜਾਂਦੀ ਹੈ। ਇੱਥੋਂ ਤੱਕ ਕਿ ਸਾਡਾ ਤਨ ਵੀ ਸਾਡੇ ਨਾਲ ਨਹੀਂ ਜਾਂਦਾ, ਜੀਵ ਆਤਮਾ ਇਕੱਲੀ ਜਾਂਦੀ ਹੈ, ਸਰੀਰ ਦਾ ਵੀ ਤਿਆਗ ਕਰਕੇ ਜਾਂਦੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਜਦ ਸੰਸਾਰ ਵਿੱਚ ਵਿਚਰਦੇ ਹਾਂ, ਇਸ ਮਨੁੱਖ ਨੇ ਸੰਸਾਰ ਨਾਲ ਮੋਹ ਪਾਇਆ, ਪਦਾਰਥਾਂ ਨਾਲ ਮੋਹ ਪਾ ਲਿਆ, ਮਾਇਆ ਨਾਲ, ਧੀਆਂ ਪੁੱਤਰਾਂ ਨਾਲ, ਕੋਠੀਆਂ ਕਾਰਾਂ ਮਕਾਨਾਂ ਨਾਲ, ਜਿੰਨਾ ਵੀ ਮੋਹ ਸੀ ਸਾਰਾ ਝੂਠ ਦਾ। ਜਦੋਂ ਇੱਥੋਂ ਤੁਰਿਆ, ਕਾਲ ਲੈਣ ਵਾਸਤੇ ਆਇਆ, ਚਲੋ ਸਿਤਾਬ ਦੀਵਾਨ ਬੁਲਾਇਆ, ਹਰ ਫਰਮਾਨ ਦਰਗਹਿ ਕਾ ਆਇਆ। ਜਦੋਂ ਲੈਣ ਵਾਸਤੇ ਆਇਆ, ਪਾਤਸ਼ਾਹ ਕਹਿੰਦੇ ਫਿਰ ਤੁਰਨ ਲੱਗਿਆ ਬੜਾ ਪਛਤਾਉਂਦਾ ਹੈ। ਵੇਖਦਾ ਹੈ ਜਿੰਨਾ ਕੁਝ ਮੈਂ ਇਕੱਠਾ ਕੀਤਾ ਸੀ ਇਹ ਸਾਰਾ ਇੱਥੇ ਹੀ ਰਹਿ ਗਿਆ, ਨਾਲ ਤੇ ਕੁਝ ਵੀ ਨਹੀਂ ਗਿਆ ਹੈ। ਤੇ ਪਾਤਸ਼ਾਹ ਕਹਿੰਦੇ ਫਿਰ ਭਾਈ ਇਹ ਦੁਨੀਆ ਦੇ ਪਦਾਰਥ ਛੱਡ ਕੇ ਜਦੋਂ ਸੰਸਾਰ ਤੋਂ ਤੁਰਦਾ ਹੈ, ਛੋੜ ਚੱਲਿਆ, ਤਾਂ ਫਿਰ ਪਛਤਾਨਾ, ਤਦੋਂ ਫਿਰ ਇਹ ਪਛਤਾਉਂਦਾ ਹੈ। ਕਿਰਪਾ ਨਿਧਾਨ ਨਾਨਕ ਕਉ ਕਰਹੁ ਦਾਤ। ਇਸ ਕਰਕੇ ਹੇ ਕਿਰਪਾ ਦੇ ਖਜ਼ਾਨੇ ਪ੍ਰਭੂ ਜੀ, ਮੈਨੂੰ ਨਾਨਕ ਨੂੰ ਇਹ ਦਾਤ ਦੇ, ਇਹ ਬਖਸ਼ਿਸ਼ ਕਰਕੇ ਨਾਮ ਤੇਰਾ ਜਪੀ ਦਿਨ ਰਾਤ। ਸਤਿਗੁਰੂ ਜੀ ਪਾਤਸ਼ਾਹ ਵੱਡਿਆਂ ਦੀ ਮੋਹਰ ਲਾ ਕੇ ਕਹਿੰਦੇ ਨੇ ਮੈਨੂੰ ਨਾਨਕ ਨੂੰ ਇਹ ਦਾਤ ਦੇ, ਇਹ ਬਖਸ਼ਿਸ਼ ਕਰ ਮੇਰੇ ਤੇ, ਮੈਂ ਨਾਨਕ ਦਿਨ ਰਾਤ ਤੇਰਾ ਨਾਮ ਜਪਦਾ ਰਹਾਂ, ਦਿਨ ਰਾਤ ਆਪ ਜੀ ਦਾ ਸਿਮਰਨ ਕਰਦਾ ਰਹਾਂ, ਇਹ ਦਾਤ ਬਖਸ਼। ਸਾਨੂੰ ਵਾਰ-ਵਾਰ ਗੁਰੂ ਪਾਤਸ਼ਾਹ ਜੀਆਂ ਦੀ ਕਿਰਪਾ ਕਰਕੇ ਸਮਝਾਇਆ, ਵਾਰ-ਵਾਰ ਪਾਵਨ ਉਪਦੇਸ਼ ਬਖਸ਼ੇ ਨੇ, ਭਾਈ ਤੂੰ ਗੁਰੂ ਦੇ ਕੋਲੋਂ ਨਾਮ ਦੀ ਦਾਤ ਮੰਗਿਆ ਕਰ। ਮੰਗਨ ਮੰਗਤਾ ਏਕੈ ਨਾਮ, ਸਾਹਿਬ ਜੀ ਕਹਿੰਦੇ ਨਾਮ ਦੀ ਦਾਤ ਮੰਗਿਆ ਕਰ। ਇਸ ਕਰਕੇ ਭਾਈ ਗੁਰੂ ਵਾਲੇ ਬਣੀਏ।